ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ। ਉਸ ਉਸ ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ।
ਹਾਂਜੀ ਦੋਸਤੋ, ਕੈਨੇਡਾ ਵਿੱਚ ਬੈਠੇ ਇਸ ਪੰਜਾਬੀ ਵੀਰ ਦੀ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਰੋ ਰੋ ਕੇ ਇਸ ਵੀਰ ਨੇ ਆਪਣੀ ਘਰਵਾਲੀ ਅਤੇ ਧੀ ਬਾਰੇ ਵੱਡੇ ਵੱਡੇ ਖੁਲਾਸੇ ਕੀਤੇ ਨੇ। ਇਸ ਵੀਰ ਨੇ ਪਿਛਲੇ ਪੰਦਰਾਂ ਸਾਲ ਕੈਨੇਡਾ ਵਿੱਚ ਰਹਿ ਕੇ ਹੱਡ ਤੋੜ ਮਿਹਨਤ ਕੀਤੀ ਹੈ ਤੇ ਬਹੁਤ ਸਾਰਾ ਪੈਸਾ ਪੰਜਾਬ ਆਪਣੇ ਘਰ ਭੇਜਿਆ ਹੈ, ਪਰ ਬਦਲੇ ਵਿੱਚ ਇਸ ਵੀਰ ਦੀ ਪਤਨੀ ਅਤੇ ਧੀ ਨੇ ਇਸ ਨਾਲ ਬਹੁਤ ਜ਼ਿਆਦਾ ਮਾੜੀ ਕੀਤੀ ਹੈ। ਵੀਰ ਦੀ ਕੱਲੀ ਕੱਲੀ ਗੱਲ ਸੁਣ ਕੇ ਤੁਹਾਨੂੰ ਵੀ ਰੋਣਾ ਆ ਜਾਵੇਗਾ। ਕੀ ਹੈ ਅਸਲ ਪੂਰਾ ਮਾਮਲਾ, ਵੇਖੋ ਪੂਰੀ ਵੀਡੀਓ।
ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ ਔਰ ਢਾਈ ਸਾਲ ਹੋ ਗਏ। ਉਸ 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 ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ ਦੀ ਨੇ, ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ। ਮ- ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਉਹਨਾਂ ਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ ਆ ਜੇ ਇੰਡੀਆ ਦੇ ਹਾਲਾਤ, ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾ ਕਰਾ ਦਿਓ। ਪੰਜ ਕਿੱਲੇ ਪੈਲੀ ਲਿਖ ਕੇ ਦਿੱਤੀ ਇੱਕ ਕਰੋੜ ਤੀਹ ਲੱਖ ਦੀ, ਕੋਠੀ ਤੇ ਦੋ ਡੇਢ ਕਰੋੜ ਰੁਪਈਆ ਲਾਤਾ। ਉਹ ਹਰਾਮ ਦੀ ਜਿਹੜੀ ਮੇਰੀ ਧੀ, ਚਾਲੀ ਲੱਖ ਰੁਪਈਆ ਉਹਨੇ ਵਿਆਹ ਤੇ ਲਵਾ ਲਿਆ। ਚਾਲੀ ਤੋਲੇ ਮਾਵਾਂ ਧੀਆਂ ਮੇਰਾ ਸੋਨਾ ਨੱਪ ਗਈਆਂ। ਇਹ ਪੌਣਾ ਕਿਲੋ ਸੋਨਾ ਲਿਖ ਕੇ ਤੇ ਚਾਰ ਸੌ ਵੀਹ ਕਰਕੇ ਮੇਰੀ ਤੇ ਹੁਣ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇੱਥੋਂ ਘਰੋਂ ਨਿਕਲਾ ਹੈ। ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ ਲੋਕੋ, ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ। ਪਹਿਲੋਂ ਮੇਰੇ ਸਹੁਰੇ ਦਾ ਸੌ ਕਿੱਲਾ ਬਰਬਾਦ ਕੀਤਾ ਹੈ ਜਨਾਨੀ ਨੇ, ਉਹਦਾ ਘਰ ਵੇਚਿਆ। ਇਹ ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ, ਬਾਜੋ ਇਹਨਾਂ ਤੋਂ। ਐਡੇ ਮੈਂ ਆਪਣੇ ਦੰਦ ਆਪੇ।